ਹਾਂਜੀ, ਆਪਾਂ ਦਿਖਾਉਂਦੇ ਆ ਦੋ ਗਾਈਆਂ, ਬਹੁਤ ਸੋਹਣੇ ਆਰਡਰ ਕੁਆਲਿਟੀ ਇਹਨਾਂ ਦੀ, ਥਣ ਥੁਣ ਬਹੁਤ ਚੰਗੇ। ਡਿਟੇਲ ਲੈਂਦੇ ਆ ਬਾਈ ਤੋਂ। ਬਾਈ ਥੋੜੇ ਜਿਹੇ ਕੈਮਰੇ ਦੇ ਅੱਗੇ ਆਉਣ ਨੂੰ ਝਿਜਕਦੇ ਆ, ਪੁੱਛਦੇ ਆ ਗੱਲਬਾਤ। ਤੇ ਬਾਈ ਆਹ ਕਿੰਨਵਾਂ ਸੂਆ ਡੱਬੀ ਗਾ?
ਇਹ ਦੂਜੇ ਆ।
ਦੂਜਾ ਸੂਆ, ਹਜੇ ਗੱਭਣ ਆ? ਕਿੰਨੇ ਕੁ ਦਿਨ ਕੱਢਦੀ ਆ?
ਇਹ ਲੈ ਜੂ ਹਲੇ ਤਿੰਨ ਚਾਰ।
ਤਿੰਨ ਚਾਰ ਦਿਨ ਲੈ ਜੂਗੀ। ਤੇ ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ?
ਪੈਂਤੀ ਕਿਲੋ ਪਲੱਸ ਦੇ।
ਪੈਂਤੀ ਕਿਲੋ ਪਲੱਸ ਪਾਊਗੀ, ਠੀਕ ਹੈ।
ਪਲੱਸ।
ਤੇ ਕਿੰਨੇ ਕੁ ਦਿਨ ਕੱਢ ਜੂ?
ਦੋ ਕੁ ਦਿਨ ਕੱਢ ਜੂ ਦੋ ਤਿੰਨ।
ਮਾੜੀ ਤੋਰਾ ਤੋਰਾ ਕਰਾਈਏ ਆਪਾਂ ਚੈੱਕ। ਲਓ ਵੀ ਸੱਜਣੋ, ਸੂਆ ਸੁੰਦੀ ਆ ਬਾਈ ਕਹਿੰਦਾ ਦੂਜਾ, ਤੇ ਦੁੱਧ ਪਾ ਦੂਗੀ ਪੈਂਤੀ ਪਲੱਸ। ਬਾਕੀ ਜੇ ਆਰਡਰ ਕੁਆਲਿਟੀ ਦੀ ਆਪਾਂ ਗੱਲ ਕਰੀਏ, ਬਿਲਕੁਲ ਫਿਟਨੈਸ ਵਾਲਾ ਆਰਡਰ ਆ। ਤੇ ਜੇ ਥਣਾ ਥੁਣਾ ਦੀ ਗੱਲ ਕਰੀਏ, ਗਲਾਸਾਂ ਵਰਗਾ ਮੋਟਾ ਮੋਟਾ ਥਣ ਆ, ਪੀੜੀ ਦੇ ਪਾਵਿਆਂ ਵਰਗਾ। ਆਰਡਰ ਕੁਆਲਿਟੀ ਜਿਹੜੀ ਬਾ ਕਮਾਲ ਆ। ਬਹੁਤ ਸੋਹਣਾ ਰੰਗ ਰੂਪ ਆ, ਚੰਗੇ ਪ੍ਰਿੰਟ ਵਾਲੀ ਵੈੜ ਆ ਤੇ ਪੈਂਤੀ ਪਲੱਸ ਦੁੱਧ ਪਾ ਦੂਗੀ ਬਾਈ ਕਹਿੰਦਾ। ਸੂਣ ਦੇ ਹਜੇ ਪੰਜ ਚਾਰ ਦਿਨ ਵੈੜ ਨੇ ਲੈ ਜਾਂਦੇ ਆ। ਬਹੁਤ ਵੱਡੇ ਕੱਦ ਕਾਠ ਦੀ ਆ। ਮੈਂ ਕਿਹਾ ਮੰਡੀ ਦਾ ਸ਼ਿੰਗਾਰ ਹੀ ਆ। ਇਹੋ ਜਿਹੀ ਆਰਡਰ ਕੁਆਲਿਟੀ ਕਿਸੇ ਗਾਂ ਦੀ ਨਹੀਂ ਹਜੇ ਤੱਕ। ਤੇ ਥਣਾ ਥੁਣਾ ਦੀ ਗੱਲ ਕਰਕੇ ਤਾਂ ਬਹੁਤ ਬਾ ਕਮਾਲ ਆ ਤੇ ਦੁੱਧ ਪੈਂਤੀ ਪਲੱਸ ਪਾ ਦੂਗੀ। ਸੋਹਣਾ ਬੋਡੀ weight ਆ ਤੇ ਚੰਗੀ ਜਾਤ ਬਰੀਡ ਆ। ਥਣਾ ਥੁਣਾ ਦੀ ਆਪਾਂ ਗੱਲ ਕਰੀਏ, ਦੇਖੋ ਜੀ, ਐ ਗਲਾਸਾਂ ਵਰਗਾ ਥਣਾ ਮੋਟਾ ਮੋਟਾ। ਤੇ ਬਾਈ ਫਿਰ ਡਿਮਾਂਡ ਆਪਾਂ ਕੀ ਕਰਦੇ ਇਹਨਾਂ ਦੀ ਡਿਮਾਂਡ?
ਡਿਮਾਂਡ ਤਾਂ ਕਰ ਲਾਂਗੇ ਫੋਨ ਤੇ।
ਫੋਨ ਤੇ ਚੱਲ ਨੰਬਰ ਤੇ ਦੂਜੇ ਸੂਏ ਵਾਲੀ ਵੈੜ ਤੋਰੀ ਕਰਾਂ ਦੀ। ਲਓ ਵੀ ਮਿੱਤਰੋ, ਦੋ ਦੋ ਗਾਈਆਂ ਬਾਈ ਕੋਲੇ ਪੂਰੀਆਂ ਦੋਨੇ ਟੌਪਰ ਆ।
ਪਹਿਲੇ ਸੂਏ ਬੱਤੀ ਕਿਲੋ ਦਾ ਦੂਜਾ ਨਾ ਜੀ, ਛੇ ਚਾਰ ਦੰਦ ਦਾ ਇਹ।
ਠੀਕ ਹੈ, ਦੰਦੋ ਚਾਰ ਆ, ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਦੰਦੋ ਚਾਰ ਆ। ਜੇ ਕਿਸੇ ਭਰਾ ਨੇ ਫਾਰਮ ਦੀ ਸਟਾਰਟਿੰਗ ਕਰਨੀ ਹੈ, ਚੰਗੀਆਂ ਗਾਈਆਂ ਦੁੱਧ ਵਾਸਤੇ ਪਾਉਣੀਆਂ, ਲਓ ਵੀ ਮਿੱਤਰੋ, ਦੰਦੋ ਚਾਰ ਆ। ਦੰਦ ਵੀ ਬਾਈ ਨੇ ਚੈੱਕ ਕਰਾਤੇ ਤੇ ਗਾਂ ਦਾ ਬੋਡੀ weight ਆ ਜਿਹੜਾ ਬਾ ਕਮਾਲ ਆ। ਦੇਖੋ ਜੀ, ਆਰਡਰ ਕੁਆਲਿਟੀ ਦੇਖੋ। ਐ ਥਣ ਥੁਣ ਦੀ ਗੱਲ ਕਰੀਏ ਤਾਂ ਕੱਲਾ ਕੱਲਾ ਥਣ ਆ। ਬਹੁਤ ਸੋਹਣੇ ਰੰਗ ਰੂਪ ਦੀ ਵੈੜ ਆ, ਵੱਡੇ ਕੱਦ ਕਾਠ ਵਾਲੀ। ਤੇ ਬਾਈ ਕਿੰਨਾ ਕੁ ਦੁੱਧ ਪਾਏ ਨੇ ਪਿਛਲੇ ਸੂਏ?
ਬੱਤੀ ਕਿਲੋ ਭਲੂਣ ਨੇ।
ਐਤਕੀ ਕਿੰਨਾ ਕੁ ਪਾ ਦੂਗੀ?
ਇਹ ਕਿ ਪੈਂਤੀ ਛੱਤੀ ਦੇਣਾ ਚਾਹੀਦਾ।
ਪੈਂਤੀ ਛੱਤੀ ਕਿਲੋ ਦੁੱਧ ਦੇਣਾ ਚਾਹੀਦਾ, ਠੀਕ ਹੈ। ਤੋਰੀ ਕਰਾਂ ਦੀ, ਲੈ ਚੱਲ ਉਧਰ ਨੂੰ। ਲਓ ਵੀ ਮਿੱਤਰੋ, ਬਹੁਤ ਵੱਡੇ ਕੱਦ ਕਾਠ ਦੀ। ਜਿਹੜਾ ਬਾਈ ਦਾ ਨੰਬਰ ਹੈ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਲਓ। ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਚਾਹੀਦਾ ਹੋਇਆ, ਆਪਦੀ ਨਿਰਖ ਪਰਖ ਮਿੱਤਰੋ ਤੁਸੀਂ ਆਪ ਕਰਨੀ ਹੈ। ਆਰਡਰ ਕੁਆਲਿਟੀ ਦੇਖੋ ਜੀ, ਲੇਵੇ ਤੇ ਨਾੜਾਂ ਨੂੜਾਂ, ਥਣਾ ਥੁਣਾ ਦੀ ਗੱਲ ਕਰਕੇ ਤਾਂ ਬਹੁਤ ਸੋਹਣਾ ਥਣਾ, ਜੋੜਾ ਹੀ ਆ ਬਾਈ ਕੋਲੇ। ਦੋਨੇ ਗਾਈਆਂ ਪੂਰੀਆਂ ਟੋਪੋ ਟੋਪ ਆ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਬੋਡੀ weight ਗਾਈਆਂ ਦੇ, ਥਣ ਥੁਣ ਬਹੁਤ ਸੋਹਣੇ ਆ। ਆਰਡਰ ਕੁਆਲਿਟੀ ਜਿਹੜੀ ਬਾ ਕਮਾਲ ਆ ਦੋਨਾਂ ਦੀ। ਇਹ ਗਾਂ ਥੋੜੇ ਜਿਹੇ ਪੰਜ ਸੱਤ ਦਿਨ ਲੈਂਦੀ ਆ ਤੇ ਪੰਦਰਾਂ ਦਿਨ ਬਾਈ ਕਹਿੰਦਾ ਲੈ ਜੂਗੀ। ਇਹ ਵੀ ਪੈਂਤੀ ਪਲੱਸ ਵਾਲੀ ਆ ਤੇ ਜਿਹੜੀ ਪਹਿਲੇ ਨੰਬਰ ਤੇ ਵੈੜ ਵਿਖਾਈ ਆ, ਇਹ ਵੀ ਪੈਂਤੀ ਪਲੱਸ ਵਾਲੀ ਆ। ਇਹ ਬਿਲਕੁਲ ਹਾਜ਼ਰ ਆ, ਤਿਆਰੀ ਵਾਲੀ ਆ। ਆਰਡਰ ਕੁਆਲਿਟੀ ਬਹੁਤ ਸੋਹਣੀ ਆ। ਬਾਕੀ ਆਪਾਂ ਹੋਰ ਗਾਈਆਂ ਦੀ ਵੀ ਮਰਾਉਣੇ ਝਾਤ ਤੁਹਾਨੂੰ। ਮੰਡੀ ਦਾ ਮੇਲਾ ਜਿਹੜਾ ਇਸ ਟਾਈਮ ਵਿਝੜ ਜਾਂਦਾ, ਕਿਉਂਕਿ ਲੋਕ ਜਿਨ੍ਹਾਂ ਨੇ ਪਸ਼ੂ ਲੈਣੇ ਆ, ਸ਼ਾਮ ਦਾ ਟਾਈਮ ਹੋ ਚੱਲਿਆ।
ਤੇ ਗਾਈਆਂ ਬਹੁਤ ਜ਼ਿਆਦਾ ਆਉਂਦੀਆਂ ਇੱਥੇ, ਕਿਉਂਕਿ ਮੰਡੀ ਭਰਦੀ ਬਹੁਤ ਆ, ਕਈ ਸਟੇਟਾਂ ਦਾ ਮਾਲ ਆਉਂਦਾ। ਜਿਹੜੇ ਵੀ ਭਰਾ ਨੇ ਕੋਈ ਵੀ ਪਸ਼ੂ ਲੈਣਾ ਤੇ ਪਸ਼ੂ ਮੰਡੀ ਡੱਬਵਾਲੀ ਆਪਦਾ ਵਿਜ਼ਿਟ ਕਰੋ, ਚੰਗੀਆਂ ਗਾਈਆਂ ਆਉਂਦੀਆਂ ਕ੍ਰੋਸ ਅੰਗ ਦੇ ਵਿੱਚ, ਜਰਸੀ ਦਾ ਕ੍ਰੋਸ ਦੇਖੋ ਜੀ। ਐ ਕਿਹਾ ਮੈਂ ਕਿਹਾ ਮੰਡੀ ਦੇ ਬਹੁਤ ਸੋਹਣੇ ਜਾਨਵਰ ਪਹੁੰਚਦੇ ਆ। ਜੇ ਕਿਸੇ ਨੇ ਕੋਈ ਦੇਸੀ, ਰਾਠੀ, ਸਾਹੀਵਾਲ ਗਾਂ ਲੈਣੀ ਆ, ਸਾਰੇ ਤਰ੍ਹਾਂ ਦਾ ਮਾਲ ਪਸ਼ੂ ਮੰਡੀ ਡੱਬਵਾਲੀ ਚ ਪਹੁੰਚਦਾ। ਤੇ ਕੋਈ ਵੀ ਭਰਾ ਜਿਹਨੇ ਵੀ ਕੋਈ ਪਸ਼ੂ ਲੈਣਾ, ਉਹਦਾ ਵਿਜ਼ਿਟ ਤੁਸੀਂ ਕਰ ਸਕਦੇ ਹੋ ਜੀ। ਲਓ ਵੀ ਮਿੱਤਰੋ, ਮੰਡੀ ਦੀ ਆਪਾਂ ਝਾਤ ਮਰਾਤੀ, ਦੋ ਤੁਹਾਨੂੰ ਵਿਖਾਤੇ ਨਗੀਨੇ। ਲਓ ਜੀ, ਇਹ ਗਾਂ ਆਪਾਂ ਹੋਰ ਵਿਖਾਉਂਦੇ ਆ। ਬਹੁਤ ਸੋਹਣੀਆਂ ਗਾਈਆਂ ਪਹੁੰਚਦੀਆਂ। ਤੇ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ।
ਗਾਗੇ ਤੇ
ਲਓ ਵੀ ਮਿੱਤਰੋ, ਇੱਕ ਵੈੜ ਆਪਾਂ ਤੁਹਾਨੂੰ ਹੋਰ ਵਿਖਾਉਂਦੇ ਆ ਮੰਡੀ ਦੇ ਵਿੱਚ ਹੀ। ਬਹੁਤ ਸੋਹਣੇ ਢਾਂਚੇ ਦੀ ਆ, ਬਹੁਤ ਚੰਗਾ ਜਿਹੜਾ ਇਹਦੇ ਅਡਰ ਕੁਆਲਿਟੀ ਜਿਹੜੀ ਬਹੁਤ ਬਾਕਮਾਲ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ, ਕਰਾਵਾਂਗੇ ਤੁਹਾਡੀ ਗੱਲਬਾਤ ਵੀ। ਤੇ ਪਹਿਲਾਂ ਤੁਸੀਂ ਵੈੜ ਦਾ ਢਾਂਚਾ ਦੇਖੋ ਜੀ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਬੋਦੀ ਵਾਲੀ ਵੈੜ ਆ। ਬਾਈ ਉਧਰ ਨੂੰ ਲੈ ਚੱਲੀ। ਤੇ ਢਾਂਚਾ ਬਹੁਤ ਸੋਹਣਾ ਵੈੜ ਦਾ, ਤੇ ਗੱਭਣ ਹੈ, ਹਜੇ ਲੈਂਦੀ ਹੈ ਦਿਨ। ਬਾਈ ਤੋਂ ਪੁੱਛਦੇ ਆ ਵੀ ਕਿੰਨੇ ਕੁ ਦਿਨ ਲੈਂਦੀ ਹੈ, ਕੀ ਹਿਸਾਬ ਕਿਤਾਬ ਹੈ ਇਹਦਾ। ਸੋਹਣਾ ਢਾਂਚਾ, ਤੇ ਕਰਾਉਂਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ। ਤੇ ਬਾਈ ਆਪਣਾ ਕਿਹੜਾ ਪਿੰਡ ਆ?
ਪਿੰਡ ਲੋਹਗੜ੍ਹ ਹੈ ਜੀ,
ਪਿੰਡ ਲੋਹਗੜ੍ਹ, ਠੀਕ ਹੈ। ਤੇ ਜ਼ਿਲ੍ਹਾ ਸਰਸਾ, ਠੀਕ ਹੈ।
ਜ਼ਿਲ੍ਹਾ ਸਰਸਾ ਜੀ। ਹਾਂਜੀ।
ਤੇ ਨਾਂ ਕੀ ਆਪਣਾ?
ਕੁਲਦੀਪ ਸਿੰਘ ਹੈ ਜੀ।
ਨੰਬਰ ਬੋਲ ਦਿਆ।
ਨੱਬੇ ਇੱਕ ਸਤੱਤਰ ਚੌਂਹਠ ਤਿੰਨ ਸੌ ਅੱਠ ਜੀ।
ਵਪਾਰ ਦਾ ਕੰਮ ਹੈ ਨਾ?
ਵਪਾਰ ਦਾ ਕੰਮ ਹੈ।
ਜਿਹੜੀ ਆਪਾਂ ਵੈੜ ਵਿਖਾਈਏ ਵੀਰੇ ਡੱਬੀ, ਕੀ ਡਿਟੇਲ ਹੈ ਇਹਦੀ?
ਹਾਂਜੀ। ਇਹ ਤਾਂ ਬਾਈ ਦੂਜਾ ਸੂਆ ਹੈ, ਪੱਚੀ ਕਿਲੋ ਦੁੱਧ ਦੇ ਦੂਗੀ।
ਹਾਂਜੀ,
ਪਹਿਲਾਂ ਨੇ ਬਾਈ ਕਿਲੋ ਪਾਇਆ ਹੈ।
ਠੀਕ ਹੈ, ਹੁਣ ਪੱਚੀ ਕਿਲੋ ਪਾ ਦੂਗੀ। ਕਿੰਨੇ ਕੁ ਦਿਨ ਲੈਂਦੀ ਹੈ ਸੂਣ?
ਹਾਂਜੀ। ਇਹ ਹਫਤਾ ਲੈਂਦੀ ਹੈ ਜੀ।
ਤੇ ਕੀ ਡਿਮਾਂਡ ਹੈ ਇਹਦੀ?
ਡਿਮਾਂਡ ਪਚਾਸੀ ਹਜ਼ਾਰ ਰੁਪਏ ਜੀ।
ਪਚਾਸੀ ਹਜ਼ਾਰ।
ਹਾਂਜੀ।
ਲਓ ਵੀ ਸੱਜਣੋ, ਡਿਮਾਂਡ ਹੈ ਜਿਹੜੀ ਬਾਈ ਨੇ ਪਚਾਸੀ ਹਜ਼ਾਰ ਰੁਪਏ ਕਰੀ ਆ। ਬਾਈ ਦਾ ਨੰਬਰ ਸਕਰੀਨ ਤੋਂ ਲਾ ਦਾਂਗੇ ਆਪਾਂ। ਤੇ ਜਿਹੜੇ ਵੀ ਭਰਾ ਦੇ ਕੋਈ ਵੀ ਗਾਂ ਫਿੱਟ ਹੋਈ ਤਾਂ ਤੁਸੀਂ ਆਪ ਕਰਨੀ ਹੈ। ਅਡਰ ਕੁਆਲਿਟੀ ਬਹੁਤ ਸੋਹਣੀ ਆ, ਕੱਲਾ ਕੱਲਾ ਥਣ ਆ ਗਲਾਸਾਂ ਵਰਗਾ, ਰੰਗ ਪ੍ਰਿੰਟ ਆ ਜਿਹੜਾ ਵੱਛੀ ਦਾ ਬਹੁਤ ਸੋਹਣਾ, ਬਿਊਟੀ ਵਾਲੀ ਵੀ ਆ ਤੇ ਦੁੱਧ ਨੂੰ ਵੀ ਬਹੁਤ ਚੰਗੀ ਰਹੂਗੀ। ਜਿਹੜੇ ਭਰਾ ਨੇ ਘਰੇ ਪਸ਼ੂ ਦੁੱਧ ਤੇ ਲਾਉਣੇ ਆ, ਬਹੁਤ ਵਧੀਆ ਆਪਸ਼ਨ ਹੈ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਵਪਾਰ ਦਾ ਕੰਮ ਆ ਬਾਈ ਦਾ। ਬਾਈ ਕਹਿੰਦਾ ਵੀ ਜੇ ਕਿਸੇ ਨੂੰ ਕੋਈ ਵੀ ਪਸ਼ੂ ਚਾਹੀਦਾ ਹੋਇਆ ਤੇ ਆਪਣੇ ਨਾਲ ਗੱਲਬਾਤ ਕਰ ਲਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।